ਲੋ ਜੀ, ਅੱਜ ਆਪਾਂ ਬਣਾਈ ਹੈ ਭੁੱਜੇ ਹੋਏ ਛੋਲਿਆਂ ਦੀ ਪੰਜੀਰੀ। ਬਹੁਤ ਹੀ ਵਧੀਆ ਬਣੀ ਹੈ ਜੀ, ਤਾਕਤ ਦਾ ਖਜ਼ਾਨਾ ਇਹ ਪੰਜੀਰੀ। ਇਹ ਕਿਸ ਤਰ੍ਹਾਂ ਬਣਾਈ ਹੈ, ਇਹ 'ਚ ਕੀ ਕੀ ਆਪਾਂ ਸਮਾਨ ਪਾਇਆ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi Kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਜੀ। ਰੈਸਪੀ ਜਿਹੜੀ ਬਣਾਵਾਂਗੇ ਆਪਾਂ ਤਾਕਤ ਦਾ ਖਜ਼ਾਨਾ ਛੋਲਿਆਂ ਦੀ ਪੰਜੀਰੀ ਬਣਾਵਾਂਗੇ, ਭੁੱਜੇ ਹੋਏ ਛੋਲਿਆਂ ਦੀ। ਤੇ ਉਹਦੇ ਲਈ ਜਿਹੜਾ ਆਪਾਂ ਸਮਾਨ ਲੈਣਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਛੋਲੇ ਜਿਹੜੇ ਇਹ ਭੁੱਜੇ ਹੋਏ ਛੋਲੇ, ਇਹ ਇੱਕ ਕਿਲੋ ਲੈਤੇ ਨੇ ਜੀ ਆਪਾਂ ਨੇ। ਤੇ ਘਿਓ ਪਾਵਾਂਗੇ ਆਪਾਂ ਅੱਧਾ ਕਿਲੋ, ਤੇ ਦੇਸੀ ਖੰਡ ਵੀ ਅੱਧਾ ਕਿਲੋ ਪਾਵਾਂਗੇ, ਤੇ ਮਗਜ ਔਰ ਪਿਸਤਾ ਪੰਜਾਹ ਪੰਜਾਹ ਗ੍ਰਾਮ ਨੇ ਜੀ। ਤੇ ਜਿਹੜੀਆਂ ਨਾਰੀਅਲ ਦਾ ਬੂਰਾ, ਬਦਾਮ, ਅਖਰੋਟ, ਫੁੱਲ ਮਖਾਣੇ, ਦਾਖਾਂ ਤੇ ਕਾਜੂ, ਇਹ ਸਾਰੇ ਦੋਨੇ ਇਹ ਸਾਰੀ ਚੀਜ਼ਾਂ ਸੌ ਸੌ ਗ੍ਰਾਮ ਨੇ। ਤੇ ਕਾਲੀਆਂ ਮਿਰਚਾਂ ਪਾਵਾਂਗੇ ਤੇ ਇਲਾਇਚੀ ਪਾਊਡਰ ਪਾਵਾਂਗੇ। ਇਹਨਾਂ ਸਾਰਿਆਂ ਤੋਂ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤਾਕਤ ਦਾ ਖਜ਼ਾਨਾ ਪੰਜੀਰੀ ਜੀ। ਸਭ ਤੋਂ ਪਹਿਲਾਂ ਜੀ ਆਪਾਂ ਫੁੱਲ ਮਖਾਣੇ ਤੇ ਦਾਖਾਂ ਨੂੰ ਹਲਕਾ ਜਿਹਾ ਸੇਕ ਲਵਾਵਾਂਗੇ, ਮਤਲਬ ਕਿ ਰੋਸਟ ਜਿਹਾ ਕਰਾਂਗੇ। ਤੇ ਬਾਕੀ ਸਾਰੀ ਚੀਜ਼ਾਂ ਨੂੰ ਆਪਾਂ ਇਸ ਤਰ੍ਹਾਂ ਹੀ ਗ੍ਰਾਈਂਡ ਕਰ ਲਾਂਗੇ, ਬਿਲਕੁਲ ਪਾਊਡਰ ਬਣਾ ਲਾਂਗੇ। ਅਗਰ ਤੁਸੀਂ ਚਾਹੋ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਆ, ਕਰ ਦੇਣਾ ਬਰੀਕ ਬਰੀਕ, ਤੇ ਅਸੀਂ ਪਰ ਪੀਸ ਕੇ ਪਾਵਾਂਗੇ। ਲੋ ਜੀ, ਇੱਕ ਚਮਚ ਆਪਾਂ ਘਿਓ ਪਾਇਆ ਸੀ ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦਾਖਾਂ ਹਲਕਾ ਜਿਹਾ ਰੋਸਟ ਜਿਹਾ ਕਰ ਲਾਂਗੇ, ਜ਼ਿਆਦਾ ਨਹੀਂ। ਇਹ ਸਾਰੀ ਪੰਜੀਰੀ ਆਪਾਂ ਜਿਹੜੀ ਬਣਾਵਾਂਗੇ, ਰੋਸਟ ਕਰਾਂਗੇ ਜਿਹੜੀ ਜਿਹੜੀ ਵੀ ਚੀਜ਼, ਤੇ ਇਹ ਆਪਾਂ ਦੇਸੀ ਘਿਓ 'ਚ ਹੀ ਆਪਾਂ ਕਰਾਂਗੇ। ਲੋ ਜੀ, ਆਪਣੇ ਦਾਖਾਂ ਜਿਹੜੀਆਂ ਹੋ ਗਈਆਂ ਸੀ, ਹਲਕੀਆਂ ਜਿਹੀ ਰੋਸਟ ਹੋ ਗਈਆਂ, ਦੇਖੋ ਤੁਹਾਡੇ ਸਾਹਮਣੇ। ਜਿਨ੍ਹਾਂ ਨੂੰ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਹਾਏ ਆਪਾਂ ਨੂੰ ਸ਼ਾਮ ਨੂੰ ਆਪਾਂ ਜਮਾਂ ਥੱਕ ਜਾਂਦੇ ਹਾਂ ਕੰਮ ਕੁਮ ਕਰਕੇ, ਜਾਂ ਫਿਰ ਕੋਈ ਦਫ਼ਤਰ ਜਾਂਦੇ ਕੋਈ ਕੰਮ ਵਾਲੇ, ਡਿਊਟੀਆਂ ਵਾਲੇ, ਤੇ ਥਕਾਵਟ ਹੋ ਜਾਂਦੀ ਆ, ਉਹ ਇਹਨਾਂ ਲਈ ਇਹ ਬਹੁਤ ਜ਼ਿਆਦਾ ਵਧੀਆ। ਬਾਕੀ ਬੱਚਿਆਂ ਦੀ ਸਟੱਡੀ ਲਈ ਤੇ ਛੋਲੇ ਤਾਂ ਉਹਨੂੰ ਪਤਾ ਉਹ ਵੀ ਵਧੀਆ ਹੁੰਦੇ ਨੇ, ਤੇ ਉਹਨਾਂ ਲਈ ਸਾਰਿਆਂ ਲਈ ਵਧੀਆ ਹੁੰਦੇ ਆ, ਤਾਕਤ ਦਾ ਖਜ਼ਾਨਾ ਹੁੰਦਾ, ਆਪਣੇ ਆਪਣੇ ਸਰੀਰ 'ਚ ਕੋਈ ਵੀਕਨੈਸ ਨਹੀਂ ਆਉਂਦੀ ਤੇ ਵਧੀਆ ਆਪਣੇ ਸਰੀਰ ਨੂੰ ਤਾਕਤ ਮਿਲਦੀ ਹੈ। ਤੇ ਹੁਣ ਇਸੇ ਘਿਓ 'ਚ ਜੀ ਆਪਾਂ ਮਖਾਣੇ ਜਿਹੜੇ ਫੁੱਲ ਮਖਾਣੇ ਉਹ ਰੋਸਟ ਕਰਾਂਗੇ। ਇਹਨਾਂ ਨੂੰ ਵੀ ਹਲਕਾ ਜਿਹਾ ਰੋਸਟ ਖੁਰਕਣ ਜਿਵੇਂ ਐਂ ਦੇਖ ਲਾਂਗੇ ਵੀ ਚੱਕ ਕੇ ਵੀ ਇਹ ਟੁੱਟਦੇ ਆ। ਦੇਖੋ ਹੁਣ ਨਹੀਂ ਟੁੱਟ ਰਹੇ, ਜਦੋਂ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ ਚੰਗੀ ਤਰ੍ਹਾਂ ਤੇ ਉਦੋਂ ਇਹ ਬਿਲਕੁਲ ਨਰਮ ਹੋ ਜਾਣਗੇ, ਤੇ ਉਹ ਤੁਹਾਨੂੰ ਤੋੜ ਕੇ ਦਿਖਾਵਾਂਗੇ।
ਲਓ ਜੀ, ਆਪਣੇ ਮਖਾਣੇ ਜਿਹੜੇ ਫੁੱਲ ਮਖਾਣੇ ਉਹ ਰੋਸਟ ਹੋ ਚੁੱਕੇ ਨੇ। ਇਹਨਾਂ ਨੂੰ ਆਪਾਂ ਕੱਢ ਲਾਂਗੇ ਇੱਕ ਬਰਤਨ 'ਚ ਤੇ ਕਾਜੂ ਬਦਾਮ ਵਗੈਰਾ ਸਾਰੇ ਡਰਾਈ ਫਰੂਟ ਆਪਾਂ ਨੂੰ ਪੀਸ ਲਾਂਗੇ, ਨਾਲ ਹੀ ਛੋਲੇ ਪੀਸ ਲਾਂਗੇ ਅਲੱਗ ਤੋਂ, ਮਤਲਬ ਕਿ ਜਿਹੜੇ ਆਪਣੇ ਭੁੱਜੇ ਹੋਏ ਨੇ। ਤੇ ਆਪਾਂ ਹੁਣ ਉਹ ਭੁੰਨ ਘਿਓ ਪਾ ਕੇ ਉਹਨਾਂ ਨੂੰ ਭੁੰਨਾਂਗੇ। ਲਓ ਜੀ, ਆਪਾਂ ਹੁਣ ਅੱਧਾ ਕਿਲੋ ਘਿਓ ਲੈਤਾ ਜੀ। ਅੱਧਾ ਕਿਲੋ ਘਿਓ ਸਾਰਾ ਇਹ 'ਚ ਕੱਢ ਲਿਆ ਸੀ, ਇਹ 'ਚ ਪਾਵਾਂਗੇ ਘਿਓ। ਇਹ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਜਿੰਨੇ ਚਿਰ ਆਪਣਾ ਘਿਓ ਗਰਮ ਹੁੰਦਾ ਚਿਰ ਇੱਧਰ ਤੁਹਾਨੂੰ ਦਿਖਾ ਦਿੰਦੇ ਆ। ਛੋਲੇ ਸੀ ਜਿਹੜੇ ਆਪਾਂ ਸਾਰੇ ਕਿਲੋ, ਉਹ ਸਾਰੇ ਪੀਸ ਲਏ, ਬਿਲਕੁਲ ਫਾਈਨ ਪਾਊਡਰ ਬਣਾ ਲਿਆ। ਜਿਹੜੇ ਫੁੱਲ ਮਖਾਣੇ ਆਪਾਂ ਰੋਸਟ ਕਰ ਸੀ, ਉਹਨਾਂ ਚੋਂ ਅੱਧੇ ਫੁੱਲ ਮਖਾਣੇ ਆਪਾਂ ਪੀਸ ਲਏ ਤੇ ਅੱਧੇ ਆਪਾਂ ਰੱਖਤੇ। ਉਹਨਾਂ ਦਾ ਕੀ ਕਰਨਾ ਉਹ ਵੀ ਤੁਹਾਨੂੰ ਆਪਾਂ ਐਂਡ ਦੱਸਾਂਗੇ, ਜਿਹੜੇ ਆਪਾਂ ਵੀ ਆਪਾਂ ਇਹਨਾਂ ਜਿਹੜੇ ਰੱਖੇ ਇਹਨਾਂ ਦਾ ਆਪਾਂ ਕੀ ਕਰਨਾ ਜੀ। ਲੋ ਜੀ, ਆਪਣਾ ਘਿਓ ਚੰਗੀ ਤਰ੍ਹਾਂ ਦੇਖੋ ਗਰਮ ਹੋ ਚੁੱਕਿਆ ਤੇ ਆਪਾਂ ਹੁਣ ਜਿਹੜੇ ਛੋਲੇ ਪੀਸੇ ਸੀਗੇ ਨਾ, ਉਹ ਇਹਦੇ ਚ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਾਕੀ ਜਿਹੜੇ ਛੋਲੇ ਆ ਉਹ ਭੁੱਜੇ ਹੋਏ ਹੀ ਨੇ ਤੇ ਆਪਾਂ ਨੂੰ ਇਹਨਾਂ ਆਪਾਂ ਜਿਹੜਾ ਇਹਨਾਂ ਨੂੰ ਬਾਹਲਾ ਭੁੰਨਣ ਦਾ ਜ਼ਰੂਰਤ ਨਹੀਂ ਹੈਗੀ, ਆਪਾਂ ਘੱਟ ਹੀ ਥੋੜ੍ਹਾ ਸੇਕ ਲਵਾਵਾਂਗੇ। ਲੋ ਜੀ, ਸਾਰਾ ਘਿਓ ਦੇਖੋ ਛੋਲੇ ਚੰਗੀ ਤਰ੍ਹਾਂ ਬਿਲਕੁਲ ਮਿਕਸ ਹੋ ਚੁੱਕਿਆ ਪਾਊਡਰ ਜਿਹੜਾ ਬਣਾਇਆ ਸੀ। ਬਾਕੀ ਜਿਹੜੇ ਪਾਊਡਰ ਜਿਹੜੇ ਆਪਾਂ ਛੋਲੇ ਪੀਸੇ ਸੀ, ਛਿਲਕਿਆਂ ਦੇ ਸਮੇਤ ਹੀ ਪੀਸੇ ਆ। ਤੁਸੀਂ ਚਾਹੋ ਐਵੇਂ ਪੀਸ ਸਕਦੇ ਹੋ, ਤੁਸੀਂ ਚਾਹੋ ਵੀ ਛੋਲਿਆਂ ਨੂੰ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ ਛੰਡ ਕੇ ਫੇਰ ਪੀਸ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਲੋ ਜੀ, ਆਪਣੇ ਜਿਹੜੇ ਆਪਾਂ ਪਾਇਆ ਸੀ ਪਾਊਡਰ ਦੇਸੀ ਘਿਓ ਦੇ ਵਿੱਚ ਛੋਲਿਆਂ ਦਾ ਪੇਸਟ ਪਾਊਡਰ, ਤੇ ਉਹ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ, ਆਪਾਂ ਜ਼ਿਆਦਾ ਭੁੰਨਣੇ ਨਹੀਂ ਹੈਗੇ, ਸੇਕ ਲਵਾ ਲਿਆ ਤੇ ਬਿਲਕੁਲ ਚੰਗੀ ਤਰ੍ਹਾਂ ਸੈੱਟ ਹੈ। ਤੇ ਹੁਣ ਆਪਾਂ ਕੜਾਹੀ ਤਾਰ ਲਾਂਗੇ ਥੱਲੇ ਜੀ, ਤੇ ਜਿਹੜਾ ਸਮਾਨ ਪਾਉਣਾ ਉਹ ਵੀ ਤੁਹਾਨੂੰ ਦਿਖਾਉਣੇ ਆ। ਲੋ ਜੀ, ਕੜਾਹੀ ਤਾਰ ਲਈ ਸੀ ਆਪਾਂ ਥੱਲੇ ਤੇ ਦੇਖੋ ਸਾਰੇ ਚੰਗੀ ਤਰ੍ਹਾਂ ਇੱਥੇ ਮਿਕਸ ਹੋ ਚੁੱਕੇ ਆ ਬਿਲਕੁਲ ਘਿਓ ਦੇ ਨਾਲ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਡਰਾਈ ਫਰੂਟ। ਇਹ ਡਰਾਈ ਫਰੂਟ ਇਸ ਤਰ੍ਹਾਂ ਦਰਦਰੇ ਜਿਹੇ ਪੀਸ ਲਏ ਸੀ ਆਪਾਂ ਨੇ, ਇਹ ਸਾਰੇ ਡਰਾਈ ਫਰੂਟ ਆਪਾਂ ਇਹਦੇ 'ਚ ਪਾਵਾਂਗੇ, ਬਸ ਥੋੜ੍ਹੇ ਜਿਹੇ ਰੱਖ ਲਾਂਗੇ। ਇੱਧਰ ਜਿਹੜੇ ਫੁੱਲ ਮਖਾਣੇ ਸੀ ਉਹ ਵੀ ਆਪਾਂ ਇਹਦੇ 'ਚ ਹੀ ਪਾ ਦਾਂਗੇ। ਨਾਰੀਅਲ ਦਾ ਬੂਰਾ ਉਹ ਵੀ ਇਹਦੇ 'ਚ ਹੀ ਪਾ ਦਾਂਗੇ। ਦਾਖਾਂ, ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਕਰਾਂਗੇ ਮਿਕਸ। ਲੋ ਜੀ, ਸਾਰੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਮਿਕਸ ਕਰਤੇ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਦੇਸੀ ਖੰਡ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਘਰੇ ਪੀਸੀ ਵੀ ਚੀਨੀ ਉਹ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ।
ਬਾਕੀ ਅਸੀਂ ਆਪਦੇ ਮਿੱਠੇ ਹਿਸਾਬ ਨਾਲ ਪਾਵਾਂਗੇ ਜਿੰਨਾ ਕੁ ਅਸੀਂ ਖਾਂਦੇ ਹਾਂ। ਤੁਸੀਂ ਜਿੰਨਾ ਕੁ ਮਿੱਠਾ ਵੱਧ ਖਾਂਦੇ ਹੋ, ਘੱਟ ਖਾਂਦੇ ਹੋ, ਉਹ ਤੁਸੀਂ ਆਪਣੀ ਮਰਜ਼ੀ ਨਾਲ ਸਵਾਦ ਅਨੁਸਾਰ ਪਾ ਸਕਦੇ ਹੋ। ਚੀਨੀ ਪਾ ਕੇ ਨਾ, ਦੇਸੀ ਖੰਡ ਪਾ ਕੇ ਜੀ, ਇਹ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਲੋ ਜੀ, ਸਾਰੇ ਡਰਾਈ ਫਰੂਟ ਔਰ ਚੀਨੀ ਮਿਕਸ ਹੋ ਗਈ ਤੇ ਆਪਾਂ ਹੁਣ ਥੋੜੇ ਜਿਹੇ ਇਹ 'ਚ ਪਾਵਾਂਗੇ ਆਪਾਂ ਕਾਲੇ ਮਿਰਚਾਂ ਦਾ ਪਾਊਡਰ ਤੇ ਥੋੜੇ ਜਿਹਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ, ਇੱਕ ਚਮਚ ਦੇ ਕਰੀਬ। ਇਹਨਾਂ ਸਾਰੀ ਚੀਜ਼ਾਂ ਨੂੰ ਪਾ ਕੇ ਆਪਾਂ ਫੇਰ ਆਪਾਂ ਮਿਕਸ ਕਰਾਂਗੇ ਤੇ ਆਪਣੀ ਪੰਜੀਰੀ ਬਿਲਕੁਲ ਬਣ ਕੇ ਤਿਆਰ ਹੈ। ਦਸਾਂ ਮਿੰਟਾਂ 'ਚ ਪੰਜੀਰੀ ਬਣ ਜਾਂਦੀ ਹੈ ਜੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਵੇਰੇ ਸ਼ਾਮ ਜਦੋਂ ਵੀ ਟਾਈਮ ਲੱਗੇ ਆਪਾਂ ਇੱਕ ਦੁੱਧ ਦੇ ਗਲਾਸ ਨਾਲ ਤੇ ਕੌਲੀ ਚ ਪੰਜੀਰੀ ਦੀ ਆਪਾਂ ਖਾ ਸਕਦੇ ਹਾਂ ਤੇ ਆਪਾਂ ਨੂੰ ਕੋਈ ਵੀ ਵੀਕਨੈਸ ਨਹੀਂ ਆਉਂਦੀ, ਕੋਈ ਲੱਤਾਂ ਦਰਦ ਨਹੀਂ ਕਰਦੀਆਂ, ਕੋਈ ਵੀ ਕਮਜ਼ੋਰੀ ਮਹਿਸੂਸ ਨਹੀਂ ਹੁੰਦੀ ਤੇ ਵਧੀਆ ਤਾਕਤ ਆਉਂਦੀ ਹੈ ਇਹ ਚੀਜ਼ਾਂ ਖਾਣ ਨਾਲ। ਲੋ ਜੀ, ਆਪਣੀ ਛੋਲਿਆਂ ਦੀ ਪੰਜੀਰੀ ਬਿਲਕੁਲ ਤਿਆਰ ਹੈ। ਤੇ ਤੁਹਾਨੂੰ ਉਹ ਵੀ ਦੱਸਦੇ ਆ, ਜਿਹੜੇ ਆਪਾਂ ਫੁੱਲ ਮਖਾਣੇ ਰੱਖ ਲਏ ਸੀ ਉਹਨਾਂ ਦਾ ਆਪਾਂ ਹੁਣ ਕੀ ਕਰਨਾ। ਇਹ ਜਿਹੜੀ ਪੰਜੀਰੀ ਦਾ ਤਿਆਰ ਹੋ ਗਈ ਨਾ, ਉੱਪਰ ਇਸ ਤਰ੍ਹਾਂ ਪਾ ਲਾਂਗੇ ਤੇ ਬਹੁਤ ਹੀ ਵਧੀਆ ਲੱਗਣਗੇ ਡੈਕੋਰੇਟ ਲਈ। ਤੇ ਜਿਹੜੇ ਡਰਾਈ ਫਰੂਟ ਰੱਖੇ ਸੀ ਥੋੜੇ ਜਿਹੇ, ਇਹ ਵੀ ਉੱਪਰ ਪਾ ਦਾਂਗੇ, ਐਵੇਂ ਭੁੱਕ ਦਾਂਗੇ। ਲੋ ਜੀ, ਦੇਖੋ ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ, ਬਹੁਤ ਹੀ ਵਧੀਆ ਬਣੀ ਹੈ, ਟੇਸਟੀ ਬਣੀ ਹੈ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਸੀਂ ਵੀ ਘਰ 'ਚ ਬਣਾਇਓ ਤੇ ਸਾਰਿਆਂ ਨੂੰ ਖਵਾਇਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਬਣੀ ਹੈ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।